ਅੱਜ ਫੇ ਕੀ ਲੱਗਾ ਆ?
ਜੀ ਭਾਜੀ। ਅੱਜ ਕੁਛ ਨਹੀਂ ਭਾਜੀ, ਅੱਜ ਮਾਲ ਖਾਦਾ ਆ।
ਅੱਛਾ, ਕਿਹੜਾ ਭਾਈ?
ਭਾਜੀ, ਸੁੱਕਾ ਮਾਲ ਖਾਦਾ ਆ।
ਭਾਈ, ਸੁਣਿਆ ਤੁਸੀਂ ਭਸਮਾ ਬਹੁਤ ਖਾਂਦੇ ਆ।
ਭਸਮ ਭਾਜੀ, ਸੋਨਾ ਭਸਮ ਖਾਈ ਦੀ ਆ, ਇੱਕ ਨੰਬਰ ਆ।
ਅੱਛਾ ਭਾਈ।
ਚਮਚਾ ਨਹੀਂ ਖਾਈਦਾ, ਉਂਗਲ ਤੇ ਇੰਨੀ ਕੁ ਲਾ ਕੇ ਖਾਈਦੀ ਭਾਜੀ, ਇੰਨੀ ਕੁ।
ਅੱਛਾ, ਕਿੱਥੋਂ ਲੈ ਕੇ ਆਉਂਦੇ ਹੁੰਦੇ ਭਾਈ?
ਰਗਾ ਖੜੀਆਂ ਕਰ ਦਿੰਦੀ ਲਾਲੀ, ਮੈਂ ਕਿਹਾ ਮੂੰਹ ਤੇ ਲਾਲੀ ਇੰਨੀ ਆਉਂਦੀ ਆ ਨਾ ਭਾਜੀ।
ਹਾਂਜੀ ਭਾਜੀ। ਭਾਈ, ਕੈਮਰੇ ਵੱਲ ਦੇਖ ਕੇ ਬੋਲੋ, ਤੁਸੀਂ ਚੁੱਪ ਹੀ ਹੋ ਗਏ।
ਭਾਜੀ, ਚੰਡੀਗੜ੍ਹੋਂ ਲਿਆਂਦੀ ਆ।
ਅੱਛਾ।
ਬੰਦੇ ਸਾਡੇ ਜਾਣਕਾਰ ਆ ਉੱਥੇ। ਕਿਉਂ ਭਾਜੀ, ਸੋਨਾ ਭਸਮ ਭਾਜੀ, ਇੱਕ ਵਾਰ ਖਾ ਕੇ ਦੇਖੋ, ਤੁਸੀਂ ਕਹੋਗੇ ਮੈਂ ਖਾਣੀ ਇਹ ਆ।
ਓਕੇ, ਓਕੇ। ਹਾਂਜੀ।
ਤੁਸੀਂ ਜਿਮ ਵਿੱਚ ਜਾ ਕੇ ਜ਼ੋਰ ਇੰਨਾ ਮਾਰੂਗੇ ਨਾ, ਤੁਸੀਂ ਕਹਿਣਾ ਪਲੇਟਾਂ ਪਾ ਪਾ ਪਾ।
ਅੱਛਾ।
ਪਲੇਟਾਂ ਖਤਮ ਹੋ ਗਈਆਂ, ਤੁਸੀਂ ਕਹਿਣਾ ਬੰਦਾ ਬਿਠਾ ਉੱਤੇ।
ਭਾਜੀ, ਤੁਸੀਂ ਗੈਪ ਥੋੜਾ ਘੱਟ ਪਾਓ- ਦਵੋ, ਤੁਸੀਂ ਪਾ ਪਾ ਲਾਈਓ, ਅੱਗੇ ਕੁਝ ਕਹਿ ਵੀ ਦਿਓ ਕੀ ਪਾਈਏ।
ਬੰਦਾ। ਭਾਜੀ, ਪਲੇਟਾਂ ਤੁਹਾਨੂੰ ਸੁਣਦਾ ਨਹੀਂ।
ਅੱਛਾ ਅੱਛਾ, ਪਲੇਟਾਂ।
ਭਾਜੀ, ਪਲੇਟਾਂ ਕਹੀ ਤਾਂ ਜਾਂਦਾ ਭਾਜੀ ਦੀ।
ਠੀਕ ਆ ਭਾਈ, ਓਕੇ ਓਕੇ।